ਹੰਸਲਾਲ ਬਾਂਸ।
ਕਿਹੜੇ ਪਿੰਡ ਦੇ ਹੋ?
ਨੀਲੇ ਵਾਲੇ ਪੰਚਾਇਤ ਸਰਕਲ।
ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਰਟੀਆਈ ਮੰਗਿਆ ਸੀ?
ਹਾਂ, ਆਰਟੀਆਈ ਮੰਗਿਆ।
ਕੀ ਕੀ ਮੰਗਿਆ ਸੀ?
ਮੈਂ ਤਾਂ ਛੱਬੀ ਚਾਰ ਦਾ ਚਿੰਬੜਿਆ ਇਹਨਾਂ ਨੂੰ। ਇਹ ਇਹਨਾਂ ਨੂੰ ਮੈਂ ਇਹਨਾਂ ਨੂੰ ਮੈਂ ਤੇ ਪਹਿਲੀ ਸੱਟਾ ਦੋ ਹਜ਼ਾਰ ਰੁਪਇਆ ਲਿਆ। ਕਹਿੰਦੇ ਦੋ ਹਜ਼ਾਰ ਦਿਓ, ਮੈਂ ਦੇ ਦਿੱਤਾ। ਮੈਂ ਕਿਹਾ ਰਸੀਦ ਵੀ ਦਿਓ, ਕਹਿੰਦੇ ਦੇਵਾਂਗੇ। ਫਿਰ ਪਹਿਲਾਂ ਇਹ ਟਾਲਦਾ ਰਿਹਾ, ਕਈ ਦਿਨ ਬਾਅਦ ਦਿੱਤੀ ਇਨਫੋਰਮੇਸ਼ਨ। ਫਿਰ ਇਹਨਾਂ ਨੇ ਮੈਨੂੰ ਜੋ ਪੇਜ ਦਿੱਤੇ ਉਹ ਸਾਰੇ ਹੀ, ਅਹ, ਮਤਲਬ ਦੋ ਰੁਪਏ ਕਾਪੀ ਫੈਲਿਆ ਉਹਦੇ 'ਚ। ਫਿਰ ਜਦ ਮੈਂ ਕਿਹਾ, ਮੈਂ ਅਸੀਂ ਫਿਰ ਐਸਡੀਐਮ ਨੂੰ ਕੰਪਲੇਂਟ ਕਰਤੀ ਵੀ ਇਹ ਨਾ ਪੈਸੇ
ਕਿੰਨੇ ਪੇਜ ਸੀਗੇ ਉਸ ਸਮੇਂ?
ਉਹਦੇ ਪੇਜ ਦੋ ਰੁਪਏ ਦੇ ਹਿਸਾਬ ਨਾਲ ਸੀ ਕਿੰਨੇ, ਇੱਕ ਸੌ ਹੈ, ਹਾਂ ਡੇਢ ਸੌ, ਹਾਂ ਤਿੰਨ ਸੌ ਰੁਪਇਆ ਕੱਟਿਆ ਮੇਰਾ। ਠੀਕ ਹੈ, ਦੋ ਹਜ਼ਾਰ ਤੇ ਸਤਾਰਾਂ ਸੌ ਵਾਪਸ ਦੇ ਗਿਆ ਮੈਨੂੰ।
ਉਹ ਕਿਵੇਂ ਦਿੱਤਾ ਵਾਪਸ?
ਪਿੰਡ ਆ ਕੇ।
ਵਾਪਸ ਕਿਵੇਂ ਦਿੱਤਾ ਉਹਨੇ ਸਤਾਰਾਂ ਸੌ ਰੁਪਇਆ?
ਕੈਸ਼ ਦੇ ਗਿਆ।
ਨਹੀਂ, ਤੁਸੀਂ ਸ਼ਿਕਾਇਤ ਕਿਸੇ ਨੂੰ ਕੀਤਾ ਸੀ?
ਹੈਂ?
ਤੁਸੀਂ ਸ਼ਿਕਾਇਤ ਕੀਤਾ ਸੀ ਕਿਸੇ ਨੂੰ?
ਐਸਡੀਐਮ ਨੂੰ।
ਬਲਾਚੌਰ?
ਹਾਂ, ਵੀ ਅਗਰ ਪੈਸੇ ਨਿਕਲਦੇ, ਮੈਂ ਦੋ ਹਜ਼ਾਰ ਦਿੱਤਾ ਆ, ਉਹ ਬਲਬੀਰ ਵਾਪਸ ਨਹੀਂ ਕਰ ਰਿਹਾ, ਜਾਂ ਮੈਂ ਤਾਂ ਹੋਰ ਲੈ ਲਓ, ਅਗਰ ਨਿਕਲਦਾ ਤਾਂ ਜੋ ਫੀਸ ਦੇਣੀ ਹੈ। ਉਹ ਫਿਰ ਐਸਡੀਐਮ ਨੇ ਉਹਨਾਂ ਨੂੰ ਸਿੱਧਾ ਹੀ ਅ, ਭੇਜ ਦਿੱਤਾ ਕਿ ਇਹ ਇਹ ਇਹ- ਇਹਦਾ ਦੇਖੋ, ਇਹਦੇ ਪੈਸੇ ਕਿਉਂ ਨਹੀਂ ਦਿੰਦੇ ਤੁਸੀਂ, ਜਾਂ ਫਿਰ ਉਨੇ ਕੱਟੋ ਜਿੰਨੀਆਂ ਕਾਪੀਆਂ ਦਿੱਤੀਆਂ।
ਹੁਣ ਪੈਸਾ ਮਿਲ ਗਿਆ ਸਤਾਰਾਂ ਸੌ ਰੁਪਇਆ?
ਹਾਂ, ਮਿਲ ਗਿਆ।
ਆਰਟੀਆਈ लेने और देने में हो रहा बलाचौर बीडीपीओ दफ्तर में भ्रष्टाचार। आरटीआई का एक ऐसा कानून है जिसके द्वारा आप किसी की भी जानकारी ले सकते हैं। इस कानून में दायरे में रहकर किसी गांव की पंचायत या किसी दफ्तर की राइट टू इन्फॉर्मेशन ले सकते हैं, परंतु बलाचौर तहसील में पड़ते गांव नीलेबाड़ा के हरवंश लाल को आरटीआई द्वारा अपने गांव की जानकारी लेने में इतनी ज़्यादा मुश्किल का सामना करना पड़ा भी थक हार कर जांगने मारकारी मांगनी ही बंद कर दी। उन्होंने सोचा कि आखिरी बार जाकर बीडीपीओ दफ्तर बलाचौर में एक बार पूछ कर लेते हैं, शायद उनकी आरटीआई द्वारा मांगी गई जानकारी मिल जाए। उन्होंने आरटीआई छठे महीने शुरू की थी, उसके बाद नौवें महीने में जाकर उन्हें छोटी सी जानकारी मिल सकी। जब उन्होंने आरटीआई डाली थी तब दस रुपए का पोस्टल ऑर्डर लगाकर संबंधित दफ्तर बीडीपीओ में भेजी थी, परंतु पहले तीस दिन में आरटीआई का जवाब कुछ नहीं आया। उसके बाद कई बार मांगा, नहीं मिला। फिर उन्होंने तीसरी बार आरटीआई डाली तो मांगी तो उन्होंने कहा गया कि आप दो हज़ार रुपये जमा करवा दे, तो उन्होंने बलाचौर बीडीपीओ दफ्तर जाकर रोजगार सेवक को दो हज़ार रुपये नकद मांगने पर दे दिए। उन्हें आरटीआई का अधूरा जवाब सेक्रेटरी जसविंदर सिंह द्वारा दिया गया, जिसकी फोटोकॉपी उन्हें दी गई, वह लगभग सौ पेज की बनती है। उसकी कीमत फोटोकॉपी के हिसाब से दो रुपये प्रति कॉपी दो सौ रुपये के आसपास बनती है।
जब उन्होंने यह देखकर आश्चर्य हुआ कि उनमें से इन लोगों ने दो हज़ार रुपये नकद लिए तो पूरी जानकारी नहीं दी, जबकि दो हज़ार के बदले हज़ार के पेज की जानकारी मुझे मिलनी चाहिए थी। इसके बाद मैंने बलाचौर के एसडीएम के पास शिकायत दर्ज कराई तो गांव की सचिव जसविंदर सिंह घर नीलोखेड़ा में आकर सतारह सौ रुपये मुझे वापस कर गया। और भी रोचक कहानी, आओ देखते हैं हरमेल सोहंगड़ा की पूरी रिपोर्ट।
ਮੈਂ ਰਾਹੁਲ ਚੌਧਰੀ, ਪਿੰਡ ਮੇਰਾ ਆਦੋਣਾ ਜੀ।
ਕੀ ਕਹਿਣਾ ਚਾਹਤੇ ਹੋ?
ਅਸੀਂ ਇਸ ਵਿਸ਼ੇ ਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸੈਕਟਰੀ ਜਸਵਿੰਦਰ ਕੁਮਾਰ ਹੈ, ਜਸਵਿੰਦਰ ਸਿੰਘ ਹੈ, ਇਹ ਜਿਹੜਾ ਸਰਪੰਚਾਂ ਦੇ ਨਾਲ ਮਿਲ ਕੇ, ਇਹ ਇੱਕ ਪਿੰਡ ਦਾ ਨਹੀਂ, ਕਈ ਪਿੰਡਾਂ ਦਾ ਸੈਕਟਰੀ ਹੈ। ਇਹ ਸਰਪੰਚਾਂ ਨਾਲ ਮਿਲ ਕੇ ਇਹਨਾਂ ਨੇ ਧੂੰਆਂਗਰਦੀ ਉਠਾਈ ਵੀ ਹੈ। ਇਹ ਨਾ ਤਾਂ ਕੋਈ ਕਿਸੇ ਨੂੰ ਰਿਕਾਰਡ ਦਿੰਦੇ ਹੈ, ਕੋਈ ਆਰਟੀ ਲਈ ਇਹਨਾਂ ਕੋਲ ਪਹੁੰਚਦਾ ਹੈ, ਇਹ ਕਿਸੇ ਨੂੰ ਰਿਕਾਰਡ ਨਹੀਂ ਦਿੰਦੇ। ਜੇ ਮੰਨ ਲਓ ਜਿਸ ਹਿਸਾਬ ਨਾਲ ਭਾਈ ਸਾਹਿਬ ਨੇ ਦੱਸਿਆ ਵੀ ਬਾਰਾਂ ਹਜ਼ਾਰ ਅਸੀਂ ਜਿਹੜਾ ਪੇਜ ਅਸੀਂ ਕਾਗਜ਼ ਸ਼ੋਅ ਕੀਤੇ ਹੈ ਵੀ ਬਾਰਾਂ ਹਜ਼ਾਰ ਰੁਪਏ ਜਿਹੜਾ ਸ਼ੋਅ ਕੀਤਾ, ਉਹਦੇ ਵਿੱਚ ਨੀਲੇ ਵਾੜਾ ਤੇ ਆਦੋਣੇ ਤਾਂ ਬਾਰਾਂ ਹਜ਼ਾਰ ਰੁਪਏ ਉਹਨਾਂ ਨੇ ਮੰਗ ਕੀਤੀ ਹੈ ਕਿ ਬਾਰਾਂ ਹਜ਼ਾਰ ਇਹਦੀ ਫੀਸ ਲੱਗੂਗੀ। ਬਾਰਾਂ ਹਜ਼ਾਰ ਦੇ ਨਾਲ ਹਿਸਾਬ ਨਾਲ ਤਾਂ ਛੇ ਛੇ ਹਜ਼ਾਰ ਰੁਪਈਆ, ਛੇ ਹਜ਼ਾਰ ਪੇਜ ਬਣ ਗਿਆ। ਇੰਨੀ ਗ੍ਰਾਂਟ ਜਿਹੜੀ ਆਦੋਣੇ ਪਿੰਡ 'ਚ ਆਈ ਹੈ, ਸਾਨੂੰ ਉਹਦਾ ਪਤਾ ਤਾਂ ਲੱਗੇ ਵੀ ਜਿਹੜੀ ਗ੍ਰਾਂਟ ਪਹੁੰਚੀ ਆਦੋਣੇ ਕਿਸ ਚੀਜ਼ ਪਰ ਲੱਗੀ ਹੈ, ਉਹ ਪੈਸਾ ਕਿਹੜਾ ਸਰਕਾਰ ਵੱਲੋਂ ਕਦੋਂ ਤੇ ਕਿਸ ਟਾਈਮ ਤੇ ਕਿੰਨਾ ਪੈਸਾ ਆਇਆ। ਅਸੀਂ ਉਹਦੀ ਜਾਣਕਾਰੀ ਲਈ ਆ ਰਹੇ ਹਾਂ। ਪ੍ਰਸ਼ਾਸਨ ਵੱਲੋਂ ਸਾਨੂੰ ਕਹਿਣ ਦਾ ਮਕਸਦ ਸੈਕਟਰੀ ਵੱਲੋਂ ਜਵਾਬ ਦਿੱਤਾ ਜਾ ਰਿਹਾ। ਅੱਜ ਡੀਡੀਪੀਓ ਸਾਹਿਬ ਨੇ ਉਹਨਾਂ ਦੇ ਅਗੇਂਸਟ ਜਿਹੜਾ ਕਿਹਾ ਵੀ ਤੁਸੀਂ ਅਪੀਲ ਪਾ ਸਕਦੇ ਆ ਤੇ ਪੰਜਾਬ ਸਟੇਟ ਕਮਿਸ਼ਨ ਵੱਲੋਂ, ਤੇ ਜਲਦੀ ਤੁਹਾਨੂੰ ਕਹਿੰਦਾ ਮਤਲਬ ਇਨਸਾਫ ਦਿੱਤਾ ਜਾਊਗਾ। ਜਿਹੜੀਆਂ ਫਰਮਾਂ ਬਣਾਈਆਂ ਵੀਆਂ, ਦੇਖੋ ਫਰਮਾਂ ਲੋਕਲ ਬੰਦਿਆਂ ਦੀਆਂ, ਪਿੰਡਾਂ ਦੇ ਬੰਦਿਆਂ ਦੀਆਂ, ਜਿਹੜੇ ਬੰਦੇ ਵਿੱਚ ਜਦੋਂ ਮੰਨ ਲਓ ਸਾਡੇ ਪਿੰਡ ਦੇ ਬੰਦਿਆਂ ਦੀਆਂ ਫਰਮਾਂ, ਉਹ ਸੈਕਟਰੀ ਚਲਾ ਰਿਹਾ। ਦੇਖੋ ਜਦੋਂ ਸੈਕਟਰੀ, ਜੇ ਮੇਰਾ ਖਾਤਾ ਹੈ ਤਾਂ ਉਹ ਸੈਕਟਰੀ ਚਲਾ ਰਿਹਾ, ਇਹਦਾ ਮਤਲਬ ਉਹਦੇ ਵਿੱਚ ਕੋਈ ਘਪਲਾ, ਠੀਕ ਹੈ। ਇਸ ਲਈ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਲੱਸ ਜਿਹੜਾ ਇਹ ਹੈਗਾ, ਅਸੀਂ ਇਹ ਵਿਜੀਲੈਂਸ ਡਿਪਾਰਟਮੈਂਟ ਨੂੰ ਜਲਦ ਤੋਂ ਜਲਦ ਸਾਰੇ ਇਕੱਠੇ ਹੋ ਕੇ ਦੇਵਾਂਗੇ ਵੀ ਜਿਹੜਾ ਇਹ ਘਪਲੇਬਾਜ਼ੀ ਹੈ ਇਹ ਪੰਜਾਬ 'ਚ ਰੋਕੀ ਜਾਵੇ। ਇਹ ਜਿਹੜੇ ਧੂੰਆਂ ਕਰਦੀ ਇਹਨਾਂ ਸਰਪੰਚਾਂ ਨੇ ਉਠਾਈ ਵੀ ਹੈ, ਸੈਕਟਰੀਆਂ ਨੇ ਉਠਾਈ ਵੀ ਹੈ, ਇਹਨੂੰ ਜਲਦ ਤੋਂ ਜਲਦ ਰੋਕਿਆ ਜਾਵੇ। ਤੇ ਜਿਹੜੀਆਂ ਫ ਫਰਮਾਂ ਡੁਪਲੀਕੇਟ ਫਰਮਾਂ ਬਣੀਆਂ ਵੀਆਂ ਜਿਨ੍ਹਾਂ ਨਾਲ ਗੁੰਮਰਾਹ ਕੀਤਾ ਜਾ ਰਿਹਾ, ਇਹਨਾਂ ਦੇ ਇਹਨਾਂ ਦੀ ਤਫਤੀਸ਼ ਕੀਤੀ ਜਾਵੇ।
ਨਾਲ ਕੀ ਮਸਲਾ ਕੀ ਹੈ ਜੀ ਅੱਜ?
ਸਰ, ਮੇਰਾ ਪਿੰਡ ਹੈਗਾ ਨੀਲੇਵਾੜੇ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ।
ਤੁਹਾਡਾ ਨਾਮ ਕੀ ਹੈ?
ਦਿਨੇਸ਼ ਕੁਮਾਰ ਜੀ।
ਕੀ ਮਸਲਾ ਕੀ ਹੈ ਜੀ ਤੁਸੀਂ ਅੱਜ ਕਰਨਾ ਚਾਹੁੰਦੇ?
ਮੈਂ ਇੱਕ ਆਰਟੀਆਈ ਪਾਈ ਸੀ ਡੀਡੀਪੀਓ ਦੇ, ਉਹਦਾ ਮੈਨੂੰ ਜਿਸ ਸੈਕਟਰੀ ਵੱਲੋਂ ਲੈਟਰ ਆ ਗਿਆ ਜੀ।
ਕਿਹੜੇ ਪਿੰਡ ਦਾ ਆਰਟੀਆਈ ਸੀਗਾ ਜੀ?
ਨੀਲੇਵਾੜੇ ਦੇ ਜੀ।
ਅੱਛਾ ਜੀ।
ਆਰਟੀਆਈ ਪਾਤੀ, ਉਹਦੇ ਬਾਅਦ ਉਹ ਅਪੀਲ ਤਿਆਰ ਕਰਤੀ ਡੀਡੀਪੀਓ ਦੇ ਮੈਂ ਜੀ। ਫਿਰ ਮੈਨੂੰ ਲੈਟਰ ਭੇਜਿਆ ਸੈਕਟਰੀ ਨੇ, ਇੱਕ ਹਜ਼ਾਰ ਰੁਪਏ ਜਮ੍ਹਾਂ ਕਰਾਓ ਆਰਟੀਆਈ ਦਾ।
ਆਰਟੀਆਈ ਦੀ ਕਾਪੀ ਦੇਣ ਵਾਸਤੇ?
ਹਾਂ, ਕਾਪੀ ਦੇਣ ਵਾਸਤੇ। ਜਿਹੜਾ ਗ੍ਰਾਮ ਸੇਵਕ ਸੀ ਨਰੇਗਾ, ਉਹਨੂੰ ਮੈਨੂੰ ਲੈਟਰ ਭੇਜਤਾ ਜੀ, ਪੰਜ ਸੌ ਰੁਪਏ ਜਮ੍ਹਾਂ ਕਰਾਓ। ਮੈਂ ਅਪੀਲ ਪਾਤੀ ਸੀ। ਜਦੋਂ ਅਪੀਲ ਦਾ ਮੇਰਾ ਟਾਈਮ ਚਲੋ ਉਹਦੇ 'ਚ ਮੈਂ ਪੈਸਾ ਹੀ ਨਹੀਂ ਜਮ੍ਹਾਂ ਕਰਾ ਸਕਦਾ। ਫਿਰ ਮੈਨੂੰ ਮੁੜ ਕੇ ਜਸਵਿੰਦਰ ਨੇ ਉਸੇ ਪਿੰਡ ਦੀ ਜਾਣਕਾਰੀ ਦਾ ਲੈਟਰ ਭੇਜਤਾ ਬਾਰਾਂ ਹਜ਼ਾਰ ਦਾ ਜੀ।
ਬਾਰਾਂ ਹਜ਼ਾਰ ਰੁਪਏ?
ਹਾਂ, ਬਾਰਾਂ ਹਜ਼ਾਰ ਰੁਪਏ ਦੀ।
ਅੱਛਾ ਜੀ।
ਜਿਹੜਾ ਗ੍ਰਾਮ ਸੇਵਕ ਸੀ, ਉਹਨੇ ਮੈਨੂੰ ਉਹੇ ਪਿੰਡ ਦੀ ਜਾਣਕਾਰੀ ਭੇਜਤੀ, ਸੇਮ ਜਾਣਕਾਰੀ, ਇੱਕੋ ਜਾਣਕਾਰੀ ਤਿੰਨ ਹਜ਼ਾਰ ਵਿੱਚ।
ਅੱਛਾ ਜੀ।
ਉਹਦੇ ਬਾਅਦ ਚ ਮੈਨੂੰ ਜਾਣਕਾਰੀ ਨਹੀਂ ਦਿੱਤੀ, ਤਰੀਕ ਪੈ ਗਈ। ਡੀਡੀਪੀ ਨੂੰ ਅੱਜ ਆਰਡਰ ਦੇ ਦਿੱਤੇ, ਤੁਸੀਂ ਸੂਚ- ਸੂਚਨਾ ਕਮਿਸ਼ਨ ਸਟੇਟ ਉੱਥੇ ਰਿਟ ਕਰ ਸਕਦੇ।
ਅੱਛਾ ਜੀ।
ਸੈਕਟਰੀ ਹਾਜ਼ਰ ਨਹੀਂ ਹੋਇਆ ਰਿਕਾਰਡ ਲੈ ਕੇ। ਜਿਹੜਾ ਸੈਕਟਰੀ ਜਸਵਿੰਦਰ ਹੈ ਜੀ, ਇਹ ਇੱਕ ਚੌਧਰੀ ਟ੍ਰੇਡਿੰਗ ਕੰਪਨੀ ਦੇ ਨਾਂ ਤੇ ਫਰਮ ਚਲਾ ਰਿਹਾ ਜੀ। ਇਹ ਇੱਕ ਜਸਵਿੰਦਰ ਸੈਕਟਰੀ ਹੈ ਜੀ।
ਇਹ ਜਸਵਿੰਦਰ ਕੌਣ ਹੈ? ਅੱਛਾ ਜੀ।
ਇਹ ਜਸਵਿੰਦਰ ਸੈਕਟਰੀ ਸੰਦੀਪ ਭਾਟੀਆ ਜੋ ਪ੍ਰਧਾਨ ਕਾਂਗਰਸ ਦਾ ਸੀ, ਉਹਦੇ ਤਾਏ ਦੇ ਲੜਕੇ ਦੇ ਨਾਂ ਤੇ ਫਰਮ ਹੈ ਇੱਕ ਚੌਧਰੀ ਟ੍ਰੇਡਿੰਗ ਕੰਪਨੀ ਤਿਲਕਰਾਜ ਸਾਨੂੰ ਓਮ ਪ੍ਰਕਾਸ਼ ਦੇ ਨਾਂ ਤੇ। ਉਹ ਨਾ ਤਾਂ ਕੋਈ ਫਰਮ ਹੈ, ਉਹ ਉਹ ਫਰਮ ਕਰੋੜਾਂ ਰੁਪਏ ਦਾ ਮਾਲ ਵੇਚ ਗਈ ਬਲਾਚੌਰ ਦੇ ਵਿੱਚ। ਜਿੱਥੇ ਜਿਹੜੇ ਜਿਹੜੇ ਪਿੰਡ ਸੈਕਟਰੀ ਜਸਵਿੰਦਰ ਹੈ ਨਾ, ਉਹਨਾਂ ਹਰੇਕ ਪਿੰਡ ਉਸ ਮਾਲ ਵੇਚਿਆ ਜੀ।
ਕੀ ਮਾਲ ਵੇਚਿਆ ਜੀ?
ਇਹ ਰੇਤਾ, ਬਜਰੀ, ਬਿਲਡਿੰਗ ਮਟੀਰੀਅਲ ਸਾਰਾ ਬਿਆ- ਮਾਲ ਵੇਚ ਕੇ ਉਹਦੀ ਜਿਹੜੀ ਆਈਸੀਆਈ ਬੈਂਕ 'ਚ ਖਾਤਾ, ਨਾ ਤਾਂ ਉਹ ਤਿਲਕ ਰਾਜ ਨੇ ਅਜੇ ਤੱਕ ਲੈਣ ਦੇਣ ਕੀ- ਕੀਤਾ ਉਹਦੇ ਵਿੱਚ। ਉਹਦੇ 'ਚ ਸੈਕਟਰੀ ਜਸਵਿੰਦਰ ਹੀ ਲੈਣ ਦੇਣ ਕਰਦਾ ਜੀ, ਉਹੀ ਪੈਸੇ ਕਢਾਉਂਦਾ, ਉਹੀ ਜਮ੍ਹਾਂ ਕਰਾਉਂਦਾ, ਇਹਨੂੰ ਪੈਸੇ ਕਢਾ ਕੇ ਸੋਨੂੰ ਭਾਟੀਆ ਨੂੰ ਦਿੰਦਾ ਜੀ ਉਹ।
ਤੇ ਜਸਵਿੰਦਰ ਮਤਲਬ ਕੀ ਹੈ, ਉਸ ਪਾਰਟਨਰ ਵਿੱਚ ਹੀ ਹੋ?
ਸ- ਅਹ ਸਵਿੰਦਰ ਜਸਵਿੰਦਰ ਇਹ ਸੋਨੂੰ ਭਾਟੀਆ ਦਾ ਬਹੁਤ ਨਜ਼ਦੀਕੀ ਬੰਦਾ ਜੀ। ਇਹ ਜਿਹੜੇ ਜਿਹੜੇ ਪਿੰਡ ਹੈ, ਸਾਡਾ ਪਿੰਡ ਵੀ ਸ- ਜਸਵਿੰਦਰ ਕੋਲ ਹੈ, ਜਿਹੜਾ ਆਦੋਣ ਦਾ ਪਿੰਡ ਹੈ ਉਹ ਵੀ ਜਸਵਿੰਦਰ ਕੋਲੇ ਹੈ।
ਹੂੰ।
ਇਹ ਜਾਣਕਾਰੀ ਤਾਂ ਨਹੀਂ ਦੇ ਰਹੇ ਕਿਉਂਕਿ ਇੱਕ ਆਹ ਜਿਹੜਾ ਆਦੋਣ ਦਾ ਜੀ, ਉਹ ਹੈਗਾ ਸਾਡੇ ਪਿੰਡ ਦਾ ਜਿਹੜਾ ਸਰਪੰਚ ਹੈ ਉਹਦਾ ਸਹੁਰਾ ਜੀ। ਠੀਕ ਹੈ, ਸੇਮ ਜਾਣਕਾਰੀ ਹੈ ਜੀ, ਉਹ ਨਹੀਂ ਦੇ ਰਹੇ ਜੀ ਕਿਸੇ ਪਿੰਡ ਦੇ ਵੀ। ਉਹ ਕਹਿੰਦਾ ਅਸੀਂ ਫਾਈਨਲ ਲੈ ਲੈਣਾ, ਜੁਰਮਾਨਾ ਜੁਰਮਾਨਾ ਪਵਾ ਲਵਾਂਗੇ, ਜਾਣਕਾਰੀ ਨਹੀਂ ਦੇ ਰਹੇ ਜੀ ਉਹ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕੀ ਚਾਹੁੰਦੇ ਹਾਂ, ਅਸੀਂ ਤਾਂ ਹੁਣ ਅਪੀਲ ਤਾਂ ਪਾਈ, ਤਾਂ ਦਾਇਰ ਕਰਨਾ। ਅਸੀਂ ਤਾਂ ਜਿਹੜੀ ਬ- ਬੇਨਾਮੀ ਫਰਮ ਹੈ ਉਹਦੇ ਪਰਚਾ ਦਰਜ ਕੀਤਾ ਜਾਵੇ ਜੀ। ਜਿਹੜਾ ਕਰੋੜਾਂ ਦਾ ਮਾਲ ਵੇਚ ਗਈ ਬਲਾਚੌਰ ਫਰਮ ਹੀ ਹੈ ਨਹੀਂ ਜੀ ਉਹ।
ਕੋਈ ਤੁਸੀਂ ਸ਼ਿਕਾਇਤ ਕੀਤਾ ਕੋਈ ਅਧਿਕਾਰੀ ਕੋਲ, ਕਿਸੇ ਕੋਲ, ਸਿਵਲ ਅਫਸਰ ਨੂੰ?
ਮੈਂ ਸਾਰੇ ਕਾਗਜ਼ ਕਢਾ ਕੇ ਵਿਜੀਲੈਂਸ ਚੀਫ ਨੂੰ ਦੇ ਦੇ ਕੇ ਆਉਂਗਾ ਜੀ। ਫਰਮ ਦੇ ਬਾਰੇ ਕਾਗਜ਼ ਮੇਰੇ ਕੋਲ ਆ ਗਏ ਜੀ। ਆਈਸੀਆਈ ਬੈਂਕ 'ਚ ਖਾਤਾ ਹੈ, ਜੋ ਵੀ ਸਟੇਟਮੈਂਟ ਜਿੱਦਾਂ ਵੀ ਨਿਕਲ ਗਈ ਸਟੇਟਮੈਂਟ ਕਢਾ ਕੇ ਕਰੋੜਾਂ ਰੁਪਏ ਦਾ ਲੈਣ ਦੇਣ ਕੀਤਾ ਜੀ ਨੇ ਬੈਂਕ ਨੇ। ਜਸਵਿੰਦਰ ਸੈਕਟਰੀ ਲੈਣ ਦੇਣ ਕਰਦਾ। ਜੋ ਤਿਲਕ ਰਾਜ ਹੈ ਜੀ, ਉਹ ਸ਼ਰਾਬ ਦੇ ਠੇਕੇ 'ਤੇ ਕੰਮ ਕਰਦਾ ਜੀ।
ਇਸੇ ਲਈ ਤੁਹਾਨੂੰ ਕਾਪੀ ਦੇਣਾ ਸੀ ਇਹ।
ਹਾਂ, ਇਸ ਲਈ ਮੈਨੂੰ ਕਾਪੀ ਇਸੇ ਲਈ ਮੈਨੂੰ ਕਾਪੀ ਨਹੀਂ ਦਿੱਤੀ। ਨਾ ਤਾਂ ਨੀਲੇ ਬਾੜੇ ਦੀ ਦਿੱਤੀ, ਨਾ ਪਿੰਡ ਆਦੋਣ ਦੀ ਦਿੱਤੀ ਜੀ, ਨਾ ਰਾਜੂ ਮਾਜਰੇ ਦੀ ਦਿੱਤੀ ਹੈ। ਕਾਫੀ ਪਿੰਡਾਂ ਦੀ ਜਾਣਕਾਰੀ ਪਾਈ, ਪਰ ਕਿਸੇ ਵੀ ਸੈਕਟਰੀ ਨੇ ਜਾਣਕਾਰੀ ਨਹੀਂ ਦਿੱਤੀ। ਸੇਮ ਮੈਨੂੰ।